ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨ ਪਹਿਲਾਂ ਨਾ ਮੈਂ ਇੱਕ ਪੋਸਟ ਪਾਈ ਸੀ ਫੇਸਬੁੱਕ ਦੇ ਉੱਪਰ ਕਿ ਮੈਨੂੰ ਪੰਜਾਹ ਹਜ਼ਾਰ ਰੁਪਈਆ ਲੋਨ ਚਾਹੀਦਾ ਬਿਨਾਂ ਵਿਆਜ ਤੋਂ। ਉਹ ਕੀ ਹੋਇਆ ਵੀ ਵਿੱਚ ਕਈਆਂ ਸੱਜਣਾਂ ਨੇ ਨੰਬਰ ਤੇ ਦਿੱਤੇ ਸੀ ਤੇ ਮੇਰਾ ਨੰਬਰ ਵੀ ਮੰਗਿਆ ਸੀ ਤੇ ਮੇਰਾ ਅਕਾਊਂਟ ਵੀ ਮੰਗਿਆ ਸੀ, ਪਰ ਕੋਈ ਗੱਲ ਬਣੀ ਨਹੀਂ। ਅਸਲ ਦੇ ਵਿੱਚ ਕਿਸੇ ਡਾਕਟਰ ਦੀ ਪੇਮੈਂਟ ਕਰਨੀ ਸੀ ਕਿਸੇ ਗਰੀਬ ਬੰਦੇ ਦੀ, ਤੇ ਉਹਨਾਂ ਕੋਲੋਂ ਡਾਕਟਰ ਨੇ ਕੀ ਕੀਤਾ ਵੀ ਪਹਿਲਾਂ ਲੱਖ ਰੁਪਏ ਦੀ ਗੱਲ ਕੀਤੀ ਤੇ ਮੁੜ ਕੇ ਡੇਢ ਲੱਖ ਮੰਗ ਲਿਆ। ਤੇ ਉਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ ਸੀ ਤੇ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਆਪਣੇ ਕੋਲ। ਮੈਂ ਵੀ ਕਿਰਤੀ ਹਾਂ, ਮੈਂ ਗੱਡੀ ਚਲਾਉਂਦਾ ਤੇ ਘਰ ਬਾਰ ਸਾਰਾ ਸੰਘਰਸ਼ ਦੇ ਵਿੱਚ ਚਲਾ ਗਿਆ, ਆਪਣਾ ਕੁਛ ਵੀ ਨਹੀਂ ਹੈ ਨਹੀਂ ਗਾ। ਤੇ ਉਹ ਕੀ ਹੋਇਆ ਕਿ ਮੈਂ ਇੰਨੇ ਪੈਸੇ ਇਕੱਠੇ ਕਰ ਨਹੀਂ ਸੀ ਸਕਦਾ ਤੇ ਨਾ ਹੀ ਮੇਰੇ ਕੋਲ ਕੋਈ ਗਹਿਣੇ ਰੱਖਣ ਨੂੰ ਚੀਜ਼ ਸੀ ਵੀ ਜਿਹੜੀ ਮੈਂ ਰੱਖ ਕੇ ਤੇ ਉਹਨਾਂ ਨੂੰ ਦੇ ਸਕਦਾ। ਤੇ ਇਹਦੇ ਵਿੱਚ ਕਈਆਂ ਨੇ ਮੈਨੂੰ ਕਮੈਂਟ ਕੀਤੇ, ਪੈਸੇ ਦੇਣ ਦੀ ਮਤਲਬ ਕੋਸ਼ਿਸ਼ ਕੀਤੀ, ਮੈਨੂੰ ਗੱਲ ਕੀਤੀ ਹੈ। ਇੱਕ ਬੀਬੀ ਸੀ, ਉਹ ਕਹਿੰਦੀ ਵੀ ਵੀਹ ਹਜ਼ਾਰ ਰੁਪਈਆ ਮੈਂ ਤੁਹਾਨੂੰ ਦੇ ਦਿੰਦੀ ਹਾਂ, ਪਰ ਉਹ ਬੀਬੀ ਢਾਬਾ ਚਲਾਉਂਦੀ ਆ ਤੇ ਤਲਾਕਸ਼ੁਦਾ ਇਕੱਲੀ ਰਹਿੰਦੀ ਆ। ਮੈਂ ਇੱਦਾਂ ਬੀਬੀ ਕੋਲੋਂ ਪੈਸੇ ਲੈ ਨਹੀਂ ਸੀ ਸਕਦਾ। ਇੱਕ ਵੀਰ ਨੇ ਦਸ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ, ਉਹ ਮੇਰੇ ਸ਼ਹਿਰ ਦੇ ਆ, ਮੇਰੇ ਚੰਗੇ ਸੱਜਣ ਨੇ, ਉਹਨਾਂ ਨੂੰ ਵੀ ਮੈਂ ਮਨ੍ਹਾ ਕਰ ਦਿੱਤਾ। ਇੱਕ ਬਾਬਾ ਜੀ ਗੜ੍ਹ ਸ਼ੰਕਰ ਤੋਂ ਨੇ, ਬਾਬਾ ਬੂਟਾ ਸਿੰਘ ਜੀ ਨਾਂ ਦਾ ਪੇਜ ਉਹਨਾਂ ਦਾ ਤੇ ਇੰਦਰਜੀਤ ਸਿੰਘ ਨਾਂ ਉਹਨਾਂ ਦਾ, ਜਿਹੜੇ ਸੰਜੋਅ ਪਾ ਕੇ ਰੱਖਦੇ ਨਿਹੰਗ ਸਿੰਘ। ਦਸ ਹਜ਼ਾਰ ਰੁਪਈਆ ਉਹ ਕਹਿੰਦੇ ਵੀ ਮੈਂ ਵੀ ਪਾ ਦਿੰਦਾ ਅਕਾਊਂਟ 'ਚ, ਉਹਨਾਂ ਨੂੰ ਵੀ ਮੈਂ ਮਨ੍ਹਾ ਕੀਤਾ। ਤੇ ਹੋਰ ਵੀ ਕਈਆਂ ਸੱਜਣਾਂ ਨੇ ਕਿਹਾ ਹੈਲਪ ਕਰਨ ਵਾਸਤੇ, ਪਰ ਮੇਰਾ ਇਰਾਦਾ ਨਹੀਂ ਸੀ ਪੈਸੇ ਇਕੱਠੇ ਕਰਨ ਦਾ। ਜੇ ਮੈਂ ਪੈਸੇ ਇਕੱਠੇ ਕਰਨ ਦਾ ਮੇਰਾ ਇਰਾਦਾ ਹੁੰਦਾ, ਮੈਂ ਇਹਨਾਂ ਸਾਰਿਆਂ ਕੋਲੋਂ ਜੇ ਲੈ ਲੈਂਦਾ ਤਾਂ ਸੱਠ ਸੱਤਰ ਹਜ਼ਾਰ ਰੁਪਈਆ ਇਕੱਠਾ ਹੋ ਜਾਣਾ ਸੀ ਮੇਰਾ। ਪਰ ਨਹੀਂ, ਮੈਂ ਚਾਹੁੰਦਾ ਸੀ ਕੋਈ ਸਰਦਾ ਪੁੱਜਦਾ ਆਪਣਾ ਗੁਰਸਿੱਖ ਬੰਦਾ ਮੈਨੂੰ ਲੋਨ 'ਤੇ ਬਿਨਾਂ ਵਿਆਜ ਤੋਂ ਲੋਨ 'ਤੇ ਪੈਸੇ ਦਿੰਦਾ ਤੇ ਮੈਂ ਉਹਦੀ ਕਿਸ਼ਤ ਲਾਹ ਕੇ ਤੇ ਉਹਦੇ ਪੈਸੇ ਪੂਰੇ ਕਰ ਦਿੰਦਾ ਤੇ ਉਹਨਾਂ ਦਾ ਵੀ ਸਰਦਾ ਸਰ ਜਾਂਦਾ ਜਿਨ੍ਹਾਂ ਨੂੰ ਮੈਂ ਪੈਸੇ ਦੇਣੇ ਸੀ। ਤੇ ਅਜੇ ਤੱਕ ਵੀ ਉਹ ਕੇਸ ਵਿੱਚ ਲਟਕਿਆ, ਡਾਕਟਰ ਦੀ ਪੇਮੈਂਟ ਹੋਈ ਨਹੀਂ। ਤੇ ਹੁਣ ਕਈ ਲੋਕੀ ਸਮਝੀ ਜਾਂਦੇ ਪਤਾ ਨਹੀਂ ਮੈਂ ਪੈਸੇ ਇਕੱਠੇ ਕਰਨ ਲਈ ਪੋਸਟ ਪਾਈ ਆ। ਉਹ ਬੀਬੀ ਨੇ ਕਮੈਂਟ ਵੀ ਕੀਤਾ ਵਿੱਚ, मैंने बाबा जी को बीस हज़ार रुपये देने के लिए बोला था, उन्होंने मना कर दिया। ਤੇ ਇੱਕ ਇਹ ਸੱਜਣ ਨੇ ਨਾ ਪੰਜ ਸੌ ਰੁਪਈਆ ਮੇਰੇ ਅਕਾਊਂਟ 'ਚ ਪਾ ਦਿੱਤਾ ਸੀ, ਉਹਨੂੰ ਮੈਂ ਮਨ੍ਹਾ ਕੀਤਾ, ਵਾਪਸ ਕਰਨ ਦੀ ਗੱਲ ਕੀਤੀ, ਉਹਨਾਂ ਨੇ ਲਿਆ ਨਹੀਂ। ਉਹਦੇ ਵਿੱਚ ਮੈਂ ਪੰਜ ਸੌ ਰੁਪਈਆ ਆਪਣੇ ਕੋਲੋਂ ਹੋਰ ਪਾ ਕੇ, ਸਾਡੇ ਇੱਕ ਡਰਾਈਵਰ ਦੀ ਨਾ ਚਲਾਨ ਹੋਣ ਕਰਕੇ ਗੱਡੀ ਹੱਥੋਂ ਚਲੀ ਗਈ ਸੀ, ਮਾਲਕਾਂ ਨੇ ਗੱਡੀ ਖੜ੍ਹੀ ਕਰਾ ਲਈ ਸੀ ਤੇ ਉਹਦੇ ਬੱਚੇ ਬਿਮਾਰ ਸੀ, ਤੇ ਮੈਂ ਹਜ਼ਾਰ ਰੁਪਈਆ ਉਹਨੂੰ ਦੇ ਦਿੱਤਾ ਦਵਾਈਆਂ ਵਾਸਤੇ ਵੀ ਜਾ ਯਾਰ ਆਪਣੇ ਬੱਚੇ ਦਾ ਇਲਾਜ ਕਰਾ। ਮੇਰੇ ਕੋਲ ਰਿਹਾ ਨਹੀਂ ਗਿਆ ਸੁਣ ਕੇ, ਉਹ ਇੰਨਾ ਦੁਖੀ ਸੀ ਤੇ ਗੁਰਸਿੱਖ ਤੇ ਨਹੀਂ ਸੀ, ਪਰ ਇਨਸਾਨੀਅਤ ਦੇ ਨਾਤੇ ਨਾ ਉਹਨੂੰ ਮੈਂ ਹਜ਼ਾਰ ਰੁਪਈਆ ਦੇ ਦਿੱਤਾ ਸੀ। ਉਹ ਸਿੰਘ ਦੇ ਜਿਹੜੇ ਪੰਜ ਸੌ ਰੁਪਈਆ ਸੀ, ਜੇ ਕਿਤੇ ਉਹ ਦੇਖਦੇ ਹੋਣ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਉਹਨਾਂ ਦਾ ਲੇਖੇ ਲੱਗ ਗਿਆ ਪੰਜ ਸੌ ਰੁਪਈਆ। ਤੇ ਵਿੱਚ ਬਹੁਤ ਸਿੰਘਾਂ ਨੇ ਕਿ ਮੇਰੇ ਕੋਲ ਨੰਬਰ ਵੀ ਮੰਗਿਆ, ਮੇਰਾ ਅਕਾਊਂਟ ਨੰਬਰ ਵੀ ਮੰਗਿਆ ਤੇ ਮੇਰੇ ਨਾਲ ਗੱਲ ਕੀਤੀ, ਪਰ ਉਹ ਗੱਲ ਸਿਰੇ ਚੜ੍ਹੀ ਨਹੀਂ ਸੀ, ਪੈਸਾ ਉਹਨਾਂ ਨੇ ਕੋਈ ਭੇਜਿਆ ਨਹੀਂ ਸੀ ਮੈਨੂੰ। ਤੇ ਇਸ ਕਰਕੇ ਮੈਂ ਇਹ ਪੋਸਟ ਪਾ ਰਿਹਾ।
ਵੀ ਮੈਂ ਪੈਸੇ ਇਕੱਠੇ ਕਰਨ ਵਾਸਤੇ ਪੋਸਟ ਨਹੀਂ ਸੀ ਪਾਈ, ਮੈਂ ਸਿਰਫ ਉਧਾਰ ਲੈ ਕੇ ਤੇ ਕਿਸੇ ਦੀ ਜ਼ਿੰਦਗੀ ਬਚਾਉਣਾ ਚਾਹੁੰਦਾ ਸੀ। ਕੋਈ ਗੱਲ ਇੱਦਾਂ ਦੀ ਸੀ, ਕੋਈ ਚੱਕਰ ਇੱਦਾਂ ਦਾ ਸੀ, ਬੰਦਾ ਹਰ ਗੱਲ ਜਿਹੜੀ ਹੈ ਉਹ ਨਹੀਂ ਦੱਸ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।